ਨਮਸਕਾਰ, ਇਹ ਖਬਰ ਤੁਸੀਂ YGTV ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। Breaking news TARNTARAN। ਅੱਜ ਸਵੇਰੇ TARNTARAN CIA police ਨੂੰ ਗੁਪਤ ਸੂਚਨਾ ਮਿਲਣ ਤੇ ਪਿੰਡ ਹੁਸੇ ਰੱਖ ਨੇੜੇ ਥਾਣਾ ਸਰਾ ਅਮਾਨਤ ਖਾਨ ਦੇ ਇਲਾਕੇ ਵਿੱਚ ਗਸ਼ਤ ਦੌਰਾਨ ਦੋ ਮੋਟਰਸਾਈਕਲ ਸਵਾਰ ਵਿਅਕਤੀ ਦਿਸੇ। ਜਦੋਂ ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਇੱਕ ਵਿਅਕਤੀ ਦੇ ਪੈਰ 'ਚ ਗੋਲੀ ਲੱਗੀ ਅਤੇ ਉਹ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਨੂੰ ਤੁਰੰਤ ਇਲਾਜ ਲਈ TARNTARAN ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਮੌਕੇ ਤੋਂ ਦੋ ਪਿਸਤੌਲ ਗਲੌਕ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤੀ ਗਈ ਹੈ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। YGTV ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ। ਧੰਨਵਾਦ।
ਇਹਨੇ ਬੰਦ ਕੇ ਰੱਖਿਆ।
ਚੇਪੀ ਲਾ ਲਈ।
ਸਾਡੀ ਜਿਵੇਂ ਤੁਸੀਂ ਜਾਣਦੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ TARNTARAN ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਬਰਖਲਾਫ ਸਾਡੀ ਲਗਾਤਾਰ ਇਹ ਮੁਹਿੰਮ ਚੱਲ ਰਹੀ ਆ ਕਿ ਜਿਹੜੇ ਸਾਡੇ ਏਰੀਏ ਦੇ ਵਿੱਚ ਕਾਫੀ ਫਿਰੌਤੀਆਂ ਨੇ ਜਾਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ। ਅੱਜ ਸਾਡੀ ਪੁਲਿਸ ਪਾਰਟੀ ਸੀਆਈਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਰੱਖ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ ਵੱਲੋਂ ਕੋਈ ਬੰਦੇ ਆ ਰਹੇ ਨੇ ਕਿ ਤੁਸੀਂ ਰੱਖ ਚੌਂਕ ਵਿੱਚ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ। ਤੇ ਜਦੋਂ ਸਾਡੀ ਸੀਆਈਏ ਦੀ ਟੀਮ ਨੇ ਰੱਖ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ, ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਪਟੜੀ ਵਾਲੀ ਮੋਟਰਸਾਈਕਲ ਮੋੜਦਿਆਂ ਸਾਰੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨੇ ਸਟਾਰਟ ਕਰ ਦਿੱਤੇ। ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ। ਇਹ ਦੋ ਬੰਦੇ ਨੇ, ਇੱਕ ਦਾ ਨਾਂ ਹੈਗਾ ਆ ਜੀ ਸੁਖਦੇਵ ਸਿੰਘ, ਦੂਜੇ ਦਾ ਨਾਂ ਹੈਗਾ ਆ ਸਵਰਨ ਕੁਮਾਰ। ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੈਫਰ ਕਰ ਦਿੱਤਾ ਗਿਆ।
ਸਰ, ਇਹ ਨੈਟਵਰਕ ਕਿਹੜਾ ਚਲਾਉਂਦੇ ਸੀ ਸਰ? ਵੈਪਨ ਵੂਪਨ ਸਾਰੇ ਮੰਗਾਉਂਦੇ ਸੀ?
ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟ ਮਿਲੇ ਨੇ ਜੀ, ਇੱਕ 9mm Glock, 7 ਜਿੰਦਾ ਕਾਰਤੂਸ ਮਿਲੇ ਨੇ, 3 ਰੌਂਦ ਇਹਨਾਂ ਵੱਲੋਂ ਫਾਇਰ ਕੀਤੇ ਗਏ ਨੇ। ਨੀਅਰ ਅਬਾਊਟ 97,000 ਰੁਪਈਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ। ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਵੀ ਜਿਹੜੀ ਮੁੱਢਲੀ ਪੁੱਛਗਿੱਛ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉੱਤੋਂ ਗਲੋਕ ਮੰਗਾ ਕੇ ਤੇ TARNTARAN ਜ਼ਿਲ੍ਹੇ ਦੇ ਵਿੱਚ ਸਪਲਾਇਰ ਕਰਦੇ ਸੀ।
ਤੇ ਓਕੇ।